ਤੁਹਾਨੂੰ ਸਾਊਥ ਦੇ ਵਿੱਚ ਤਾਂ ਲੋਕ ਕਾਫੀ ਪਿਆਰ ਕਰ ਰਹੇ ਹੋਣੇ ਹਨਾ, ਕਿਉਂਕਿ ਤੁਹਾਡੀ ਲੁੱਕ ਵੀ ਸਾਊਥ ਵਾਲੀ ਹੈ, ਉੱਥੇ ਮੂਵੀਜ਼ ਵੀ ਉਹੋ ਜਿਹੀਆਂ।
ਨਹੀਂ ਮੈਂ ਸਾਊਥ ਦੀ ਇੱਕ ਮੂਵੀ ਕੀਤੀ ਹੈ ਸਾਊਥ ਦੀ, ਮੈਂ ਸੈਕਿੰਡ ਕਰਕੇ ਆਇਆਗਾ, ਉਹ ਆਉਣੀ ਹਲੇ।
ਸਾਊਥ ਵਾਲੇ ਐਕਸ਼ਨ ਤੇ ਬਹੁਤ ਕੰਮ ਕਰਦੇ ਹੈ ਨਾ।
ਭਾਜੀ ਬਹੁਤ ਬਰੀਕੀ 'ਚ ਕੰਮ ਕਰਦੇ ਆ ਬਹੁਤ, ਮਤਲਬ ਬਜਟ ਹੀ ਉਹਨਾਂ ਕੋਲ ਇੰਨਾ ਹੁੰਦਾ ਗਾ ਕਿ ਸਾਡੀ।
ਕੋਈ ਇੱਕ ਸਟੋਰੀ ਸੁਣਾਓ ਆਪਣੀ ਇਹੋ ਜਿਹੀ ਜਿਹ 'ਚ ਤੁਸੀਂ ਵਿਲਨ ਬਣੇ ਹੋ ਜਾਂ ਸ਼ੂਟਿੰਗ ਦੇ ਦੌਰਾਨ ਜਾਂ।
ਅੱਛਾ, ਇਹ ਨਾ ਇੱਕ STR actor ਆ ਤੇ ਉਹਦਾ ਐਕਸ਼ਨ ਚੱਲ ਰਿਹਾ ਸੀ, 45-50 ਸਾਲ ਉਮਰ ਆ ਬੰਦੇ ਦਾ, ਐਕਸ਼ਨ ਕਿਆ ਕਮਾਲ ਯਾਰ। ਆਇਆ ਬੈਠਾ, ਮੈਂ ਕਿਹਾ ਯਾਰ, ਪਹਿਲਾਂ ਤਾਂ ਮੈਨੂੰ ਉਮਰ ਉਹਦੀ ਲੱਗ ਰਹੀ ਸੀ 35 ਕੁ ਸਾਲ। ਚਲੋ ਜੀ, ਸਾਡਾ ਇੱਕ ਸੀਨ ਸੀ, ਉਹ ਫਾਈਟ ਕਰ ਰਿਹਾ ਹੈਗਾ, ਮੈਂ ਇੱਧਰ ਕੋਈ ਇੱਕ ਮੂਵ ਕਰਨਾ ਸੀ, ਉਹਦੇ ਨਾਲ ਗੁੱਟ ਤੇ ਇੱਥੇ ਵੱਜਿਆ ਮੇਰਾ ਹੱਥ। ਭਾਈ ਮੈਨੂੰ ਪਤਾ ਹੈਗਾ ਵੀ ਕੀ ਦਰਦ ਹੋਇਆ ਨਾ, ਬਚਾਏ ਤਾਂ ਉੱਥੇ ਪੈਕਅਪ ਹੋ ਗਿਆ ਸੀ। ਤੇ ਉਸ ਤੋਂ ਬਾਅਦ ਮੈਂ ਬੰਦੇ ਕੋਲੇ ਗਿਆ, ਮੈਂ ਕਿਹਾ ਸੌਰੀ ਸਰ, ਮਾਈ ਫਾਲਟ। ਕਹਿੰਦਾ ਨਹੀਂ ਨਹੀਂ, it's okay. ਕਹਿੰਦਾ it's okay. ਸਾਡੇ ਵਾਲੇ ਫਿਰ ਯਾਰ ਗਾਲਾਂ ਕੱਢਣ ਲੱਗ ਜਾਂਦੇ ਆ ਕਈ ਵਾਰੀ।
ਤੁਹਾਡਾ ਬਹੁਤ ਮਤਲਬ ਡੇਂਜਰ ਕੰਮ ਆ ਇਹ, ਸੱਟ ਲੱਗ ਸਕਦੀ ਹੈ।
ਭਾਜੀ ਮੇਰਾ ਕੋਈ ਕਈ ਵਾਰ ਰੱਸੀ ਟੁੱਟੀ ਆ, ਪੁੱਠਾ ਬੰਨਿਆ ਹੈਗਾ, ਰੱਸੀ ਟੁੱਟੀ ਆ, ਸਿਰ ਭਾਰ ਥੱਲੇ ਡਿੱਗਿਆ, ਮੇਰੀਆਂ ਘੱਟੋ ਘੱਟ 3-4 ਹੱਡੀਆਂ ਟੁੱਟੀਆਂ ਹੋਈਆਂ ਨੇ ਸਰੀਰ ਦੀਆਂ।
ਸਿਰ ਭਾਰ ਥੱਲੇ ਡਿੱਗੇ, ਇਸੇ ਚੱਕਰ 'ਚ।
ਐਸੇ ਚੱਕਰ 'ਚ ਅੱਗ ਵੀ ਲਾਈ ਆਪਦੇ ਆਪ ਨੂੰ, ਬੋਡੀ ਨੂੰ।
ਫਿਲਮ 'ਚ।
ਹਾਂ, ਗਰਦਨ ਤੇ ਅੱਗ ਲੱਗ ਗਈ ਸੀ ਮੇਰੇ। ਤੇ ਮਸੰਦ ਮੂਵੀ 'ਚ ਇੱਕ ਉਹਨੂੰ ਅੱਗ ਲਾਉਂਦੇ, ਮਸੰਦ ਮੂਵੀ ਦੇਖੀ ਆ? ਉਹਦੇ 'ਚ ਇੱਕ ਪੁੱਲੇ ਸਿੰਘ ਨੂੰ ਅੱਗ ਲਾਉਂਦੇ ਆ, ਉਹ ਮੈਂ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਾਫੀ ਮਤਲਬ ਕਿ ਹਰ ਡੇਂਜਰ ਕੰਮ।
ਉਹ 'ਚ ਪੂਲੇ ਦਾ ਕੰਮ ਤੁਹਾਡਾ ਹੈ?
ਨਹੀਂ, ਪੁੱਲੇ ਵਾਲਾ ਜਿਹੜਾ ਅੱਗ ਲਾਉਣ ਵਾਲਾ ਸੀਨ ਮੇਰਾ ਸੀ।
ਅੱਗ ਵਾਸਤੇ ਤੁਹਾਨੂੰ ਯੂਜ਼ ਕਰ ਲਿਆ। ਇਹ ਬੜਾ ਹੁੰਦਾ ਨਾ ਜਦੋਂ ਕਿਸੇ ਨੂੰ ਖਤਰਾ, ਮੰਨ ਲਓ ਐਕਟਰ ਨੂੰ ਖਤਰਾ ਆ, ਉਹ ਵਾਲੇ ਸੀਨ ਦੇ ਵਿੱਚ ਤਾਂ ਤੁਹਾਨੂੰ ਹੈ।
ਹਾਂ, ਮੈਨੂੰ ਯੂਜ਼ ਕੀਤਾ। ਨਹੀਂ, ਵਧੀਆ ਭਾਈ, ਵਧੀਆ ਗੱਲ ਹੈ ਯਾਰ, ਪੂਰੀ ਮੂਵੀ ਖਰਾਬ ਹੋ ਸਕਦੀ ਹੈ। ਅਸੀਂ ਆ ਸਾਡਾ, ਹਾਂ, ਸਾਡਾ ਕੀ ਹੁੰਦਾ ਗਾ, ਬਜਟ ਦੇ ਦਿਓ ਜਾਂ ਅਸੀਂ ਇੰਸ਼ੋਰੈਂਸ ਕਰਾਇਆ ਹੋਇਆ ਆਪਣਾ ਨਾ, ਵਧੀਆ ਗੱਲ ਆ।
ਤੁਸੀਂ ਪ੍ਰੋਫੈਸ਼ਨਲੀ ਸਾਊਂਡ ਆ। ਹੂੰ
ਅਸੀਂ ਜਾਂਦੇ ਹਾਂ, ਉਹ ਸਾਡੀ ਡਿਮਾਂਡ ਹੁੰਦੀ ਆ ਵੀ ਅਸੀਂ ਕਰ ਸਕਦੇ ਹਾਂ।
ਹੂੰ।
ਉਸ ਤੋਂ ਬਾਅਦ ਮੈਨੂੰ ਅੱਗ ਲੱਗੇ, ਕੱਖ ਲੱਗੇ, ਜੋ ਮਰਜ਼ੀ ਹੋ, ਉਹ ਮੇਰਾ ਫਾਲਟ ਆ, ਮੂਵੀ ਵਾਲੇ ਦਾ ਫਾਲਟ ਨਹੀਂ ਹੈਗਾ।
ਫਿਰ ਤਾਂ ਜਾਨ ਜੋਖਮ 'ਚ ਪਾ ਕੇ ਤੁਸੀਂ ਕੰਮ ਕਰਦੇ ਹੋ।
ਭਾਜੀ ਬਿਲਕੁਲ, ਪਰ ਸਾਨੂੰ ਸੇਫਟੀ ਦਾ ਪਤਾ ਹੁੰਦਾ ਵੀ ਅਸੀਂ ਕਿੰਨੇ ਸਮੇਂ 'ਚ ਕੀ ਹੁੰਦਾ, ਸਾਡਾ ਪੂਰਾ ਮੈਨੇਜ ਚੱਲਦਾ ਕਿ ਇੰਨੇ ਸੈਕਿੰਡ 'ਚ ਆ ਕੇ ਅੱਗ ਬੁਝਾ ਦਿੰਦੀ ਆ, ਭਾਵੇਂ ਕੈਮਰਾ ਚੱਲ ਰਿਹਾ ਭਾਵੇਂ ਰੁਕ ਰਿਹਾ।
ਹੂੰ
ਕਿਸੇ ਡਾਇਰੈਕਟਰ ਦੀ ਨਹੀਂ ਸੁਣਨੀ, ਕਿਸੇ ਪ੍ਰੋਡਿਊਸਰ ਦੀ ਨਹੀਂ ਸੁਣਨੀ, ਜਦੋਂ ਤੁਹਾਨੂੰ ਲੱਗਿਆ ਕੰਮ ਖਤਰੇ 'ਚ ਆ ਕੇ ਬੁਝਾ ਦੇਣੀ ਆ।
ਹੂੰ।
ਪੂਰਾ ਭਾਜੀ ਤਾਲਮੇਲ ਨਾਲ ਕੰਮ ਹੁੰਦਾ।
ਪੁਰਾਣੀਆਂ ਫਿਲਮਾਂ 'ਚ ਜਦੋਂ ਲੜਾਈ ਹੁੰਦੀ ਸੀ, ਬਿਸ਼ਮ ਬਿਸ਼ਮ ਮੁੱਕਾ ਵੱਜਦਾ ਹੁੰਦਾ ਸੀਗਾ।
ਉਹ ਭਾਜੀ ਉਸ ਟਾਈਮ, ਹੁਣ ਤਾਂ ਭਾਜੀ ਬੜੇ ਲੋਕ,
ਹੁਣ ਬੜਾ ਰੀਅਲਸਟਿਕ ਹੋ ਗਿਆ ਨਾ। ਹੁਣ ਮੁੱਕੇ ਦੀ ਆਵਾਜ਼ ਪ੍ਰੋਪਰ ਆਉਂਦੀ ਹੈ।
ਹੁਣ ਤਾਂ ਬੜੇ ਟੈਲੈਂਟਡ ਲੋਕ ਆ ਗਏ ਆ।
ਤੁਸੀਂ ਉਹ ਬਿਸ਼ਮ ਬਿਸ਼ਮ ਤੋਂ ਪ੍ਰਭਾਵਿਤ ਹੋ ਕੇ ਫਿਲਮਾਂ 'ਚ ਗਏ ਸੀਗੇ?
ਨਹੀਂ ਨਹੀਂ ਭਾਜੀ, ਮੇਰਾ ਤਾਂ ਬਸ ਔਨ the spot ਹੀ ਬਣ ਗਿਆ।
ਹੂੰ
ਘਰ ਵਾਲਿਆਂ ਤੋਂ ਘਰੋਂ ਬਾਹਰ ਨਿਕਲਣ ਦੇ ਕਰਕੇ, ਲੋਕ ਬਾਹਰ ਆਸ਼ਕੀ ਕਰਨ ਜਾਂਦੇ ਆ, ਘੁੰਮਣ ਜਾਂਦੇ ਆ, ਮੈਂ ਘਰੋਂ ਦਫਾ ਹੋਣ ਲਈ ਗਿਆ ਸੀ। ਮੈਂ ਕਿਹਾ ਚੱਲ ਥੋੜ੍ਹਾ ਟਾਈਮ ਪਾਸ ਕਰਦੇ ਆ, ਪਰ ਉਹ ਇੱਦਾਂ ਹੋਇਆ ਵੀ ਥੋੜ੍ਹੀ ਜਿਹੀ ਲੋਕਾਂ ਦੀ ਪਸੰਦ ਆਉਣ ਲੱਗ ਗਈ, ਗਾਣੇ ਕਰਨ ਲੱਗ ਗਏ, ਅੱਗੇ ਵੱਧਦੇ ਗਏ, ਵੱਧਦੇ ਗਏ।
ਹੂੰ।
ਮੈਂ ਕਿਹਾ ਚਲੋ ਹੁਣ ਕਰਦੇ ਹਾਂ। ਇੱਦਾਂ ਹੋਇਆ ਇਹ ਤਾਂ।
ਤੁਸੀਂ ਪੈਸੇ ਲੈ ਕੇ ਕੁੱਟ ਖਾਂਦੇ ਹੋ, ਹੈ ਨਾ, ਫਿਲਮ 'ਚ?
ਨਹੀਂ, ਮੈਂ ਆਪਣਾ ਰੋਲ ਅਦਾ ਕਰਦਾ।
ਰੋਲ ਅਦਾ
ਰੋਲ ਘੁਮਾਉਣਾ, ਕੁੱਟ ਨਹੀਂ ਖਾਂਦਾ।
ਹਾਂ।
ਇੱਦਾਂ ਕੌਣ ਹੱਥ ਲਾ ਦੂ?
ਹੂੰ।
ਤੇ ਕੁੱਟ ਵੀ ਇੱਦਾਂ ਨਹੀਂ ਕਿ ਸੱਚੀ ਮਾਰਦੇ ਆ, ਉਹ ਇੱਕ ਟਰੀਟ ਹੁੰਦਾ ਵੀ ਇਸ ਤਰ੍ਹਾਂ ਆਪਾਂ ਹੋਲਡ ਕਰਨਾ ਆ, ਸਾਰਾ ਐਕਟ ਮੈਂ ਕਰਨਾ ਗਾ। ਉਹ ਰੀਅਲ 'ਚ ਹੀ ਨਹੀਂ ਵੱਜਦੇ ਹੁੰਦੇ ਨਾ।
ਉਹ ਜਿਹੜੇ ਮੁੱਕੇ ਬਹੁਤ ਜ਼ੋਰ ਜ਼ੋਰ ਦੀ ਵੱਜਦੇ, ਰੀਅਲ 'ਚ ਨਹੀਂ ਵੱਜਦੇ ਉਹ?
ਫਿਰ ਬੰਦੇ ਹੀ ਮਰ ਜੇ, ਫਿਰ ਤਾਂ ਅਸੀਂ ਸਿੱਧਾ ਕਹੀਏ ਵੀ ਅਸੀਂ ਵੀ ਹੈਗੇ ਆ, ਆ ਜਾਓ 10-15 ਬੰਦੇ, ਕੋਈ ਗੱਲ ਨਹੀਂ ਹੈਗਾ।
ਹਾਂ।
ਉਹ ਐਡਾ ਨਹੀਂ ਕੋਈ ਹੁੰਦਾ, ਸੱਚੀ 'ਚ ਖਾ ਲੈ। ਕਈ ਵਾਰ ਤਾਂ ਵੱਜ ਵੀ ਜਾਂਦੀਆਂ ਨੇ ਬਹੁਤ ਖਿੱਚ ਕੇ, ਆਪਦੀ ਵੱਜ ਜਾਂਦੀਆਂ, ਮੇਰੇ ਵੱਜੀਆਂ ਬਹੁਤ ਵਾਰ।
ਹੂੰ।
ਪਰ ਐਂ ਆ ਵੀ ਅਗਲੇ ਨੇ ਗਲਤੀ ਨਹੀਂ ਲੱਗ ਗਈ ਆ। ਫਿਰ ਜਦੋਂ ਵਾਰ-ਵਾਰ ਗਲਤੀ ਹੁੰਦੀ ਫਿਰ ਅਸੀਂ ਵੀ ਠੋਕਦੇ ਨੇ ਇੱਕ ਦੋ ਅਗਲੇ ਦੇ, ਜੇ ਭਾਵੇਂ ਉਹ ਜਿੱਡਾ ਮਰਜ਼ੀ ਸਿੰਗਰ ਹੋਵੇ, ਠੋਕੀਆਂ ਇੱਕ ਦੋ ਦੇ।
ਹਾਂ। ਹਾਂ।
ਉਹ ਯਾਰ ਇੱਕ ਦੋ ਵਾਰ ਸੱਚੀ ਮਾਰਤਾ, ਮੈਂ ਵੀ ਠੋਕਤੀ। ਫਿਰ ਮੈਂ ਕਿਹਾ ਸੌਰੀ ਭਾਜੀ, ਫਿਰ ਦੋ ਵਾਰ ਉਹ ਮਾਰ ਚੁੱਕਿਆ ਸੀ ਮੇਰੇ, ਉਹ ਕੁਝ ਕਹਿ ਨਹੀਂ ਸਕਿਆ।
ਹਾਂ।
ਬਸ ਫਿਰ ਅਗਲਾ ਸਮਝ ਜਾਂਦਾ।
ਹਾਂ, ਵੀ ਇਹਨੂੰ ਪਤਾ ਲੱਗ ਗਿਆ।
ਹਾਂ, ਹੋਰ
ਜਦੋਂ ਤੁਸੀਂ ਪੁੱਠਾ ਤੁਹਾਨੂੰ ਲਟਕਾਇਆ, ਰੱਸੀ ਟੁੱਟ ਗਈ, ਡਿੱਗ ਗਏ ਤੁਸੀਂ।
ਉਹਦਾ ਇੱਥੇ ਹੋਇਆ ਸੀ, ਆਪਣਾ ਗੱਤਾ ਫੈਕਟਰੀ ਆ, ਕਰ ਰਹੇ ਸੀ।
ਹੂੰ।
ਚਲੋ ਜੀ, ਟੈਸਟਿੰਗ ਚੱਲਦੀ ਹੁੰਦੀ ਹੈ ਪਹਿਲਾਂ, ਉਹ ਕਿਸੇ ਹੋਰ ਤੇ ਕਰਨੀ ਸੀ, ਮੈਂ ਆਪਣੇ ਤੇ ਕਰ ਰਿਹਾ।
ਹਾਂਜੀ।
ਟੈਸਟਿੰਗ ਦੇ ਤਿੰਨ ਚਾਰ ਵਾਰ ਤਾਂ ਮੈਨੂੰ 15 ਫੁੱਟ ਤੋਂ ਉੱਪਰ ਲੈ ਕੇ ਗਏ।
ਹੂੰ।
ਜਦੋਂ ਚੌਥੀ ਵਾਰ ਮੈਨੂੰ ਮਾੜਾ ਲੱਗਿਆ, ਮੈਡਮ ਮਾੜਾ ਖਿੱਚਿਓ, ਨੀਚੇ ਢੋਲ ਸੀ, ਵਿੱਚ ਉਹਦੇ ਇੱਟਾਂ ਪਈਆਂ ਸੀ, ਵਿੱਚ ਪਾਣੀ ਭਰਿਆ ਸੀ, ਮੇਰਾ ਸਿਰ ਬਿਲਕੁਲ ਨੀਚੇ ਜਾ ਰਿਹਾ ਸੀ ਜਿੱਦਾਂ ਟੁੱਟੇ ਜੀ।
ਹੂੰ।
ਮੈਂ ਆਪਣੇ ਅੰਗੂਠਿਆਂ ਤੇ ਬੈਲੈਂਸ ਕਰਕੇ ਮੈਂ ਡਿੱਗਿਆ ਸੀ ਨੀਚੇ, ਤੇ ਵੀਡੀਓ ਪਾਈ ਹੋਈ ਆ ਮੈਂ।
ਹੂੰ। ਜੇ ਕੋਈ ਅਨਾੜੀ ਹੁੰਦਾ?
ਭਾਜੀ ਫਿਰ ਗਰਦਨ ਵੀ ਟੁੱਟ ਜਾਂਦੀ ਜਿੰਨਾ ਅੰਦਰ ਚਲੇ ਜਾਂਦਾ ਆ, ਉਂਗਲਾਂ ਵੀ ਟੁੱਟ ਸਕਦੀ।
ਹੂੰ।
ਮੇਰੇ ਦੋਵੇਂ ਅੰਗੂਠੇ ਫਾੜ ਗਏ ਸੀ ਇੱਥੋਂ।
ਅੱਛਾ।
ਹਾਂ, ਤੇ ਕੁਝ ਵੀ ਹੋ ਸਕਦਾ, ਅੰਦਰੋਂ ਮੇਰਾ ਬਿਲਕੁਲ ਲੈਗਾਮੈਂਟ ਹੀ ਹਿਲ ਗਏ ਸੀ। ਸੋ ਆਪਣੀ ਸੇਫਟੀ ਲਈ।
ਪੰਜਾਬ ਦੇ ਐਕਸ਼ਨ 'ਚ, ਸਾਊਥ ਦੇ ਐਕਸ਼ਨ 'ਚ ਜਾਂ ਬਾਲੀਵੁੱਡ ਦੇ ਐਕਸ਼ਨ 'ਚ ਸੇਫਟੀ ਜ਼ਿਆਦਾ ਕਿੱਥੇ ਯੂਜ਼ ਕਰਦੇ ਨੇ? ਮਤਲਬ ਪੂਰਾ ਪਲੈਨਿੰਗ ਦੇ ਨਾਲ ਐਕਸ਼ਨ ਸ਼ੂਟ ਜਿੱਥੇ ਕਰਦੇ ਹੋਣ।
ਸਾਊਥ ਬੰਬੇ।
ਸਾਊਥ 'ਚ।
ਹਾਂ, ਜੇ ਆਪਣੇ ਐਕਸ਼ਨ ਡਾਇਰੈਕਟਰ, ਚਲੋ ਇੱਧਰ ਆਪਣੀ ਗੱਲ ਕਰਦੇ, ਬਾਹਰ ਦੇ ਜਦੋਂ ਵੀ ਕੋਈ ਟੀਮ ਆਉਂਦੀ ਆ, ਪੂਰਾ ਉਹਨਾਂ ਦਾ ਆਪਣਾ ਉਹ ਸਿਸਟਮ ਹੁੰਦਾ। ਆਪਣੇ ਵੀ ਹੁਣ ਕਰਨ ਲੱਗ ਗਏ, ਸੇਫਟੀ ਵਗੈਰਾ ਕਰਨ ਲੱਗ ਗਏ।
ਹੂੰ।
ਨਹੀਂ ਤਾਂ ਪਹਿਲਾਂ, ਅੱਜ ਤੋਂ 3 ਸਾਲ ਪਹਿਲਾਂ, 2 ਸਾਲ ਪਹਿਲਾਂ ਬਿਨਾਂ ਸੇਫਟੀ ਤੋਂ ਚੱਲਦੇ ਸੀ ਆਰਟਿਸਟ ਸਾਡੇ, ਫਾਈਟਰ, ਕਈਆਂ ਦੇ ਸੱਟਾਂ ਵੀ ਲੱਗ ਗਈਆਂ ਸੀ।
ਹੂੰ। ਹੂੰ।
ਫਿਰ ਹੁਣ ਆਪਣੀ ਸੇਫਟੀ ਰੱਖਣ ਲੱਗ ਗਏ, ਕਿਉਂਕਿ ਸਰੀਰ ਬਾਰੋ ਬਾਰ ਤਾਂ ਆਉਂਦਾ ਨਹੀਂ, ਸੱਟ ਤਾਂ ਲੱਗ ਹੀ ਜਾਣੀ ਆ।
ਹੂੰ।
ਮੇਰਾ ਰੀਸੈਂਟਲੀ ਮੇਰੇ ਦੋਸਤ ਦੇ ਪਿੱਛੇ ਉਹਨੇ ਸਿਰ 'ਚ ਸੱਟ ਲੱਗ ਗਈ ਸੀ, ਸਿਰ ਫਟ ਗਿਆ ਸੀ, ਬੰਦੂਕ ਵੱਜੀ ਸੀ।
ਅੱਛਾ।
ਸੋ ਐਕਸੀਡੈਂਟ ਹੋ ਜਾਂਦੇ ਆ, ਪਰ ਉਹ ਠੀਕ ਆ, ਚੱਲ ਰਿਹਾ ਹੈਗਾ। ਜਿੱਥੇ ਖਤਰਾ ਨਾ ਹੋਵੇ ਉੱਥੇ ਫਿਰ ਬੰਦਾ ਐਂ ਤਾਂ ਸੋਚ ਕੇ ਪਿੱਛੇ ਹਟ ਨਹੀਂ ਸਕਦਾ। ਖਤਰਾ ਹਰ ਕੰਮ 'ਚ ਆ, ਤੁਹਾਨੂੰ ਵੀ ਧਮਕੀਆਂ ਆ ਸਕਦੀਆਂ, ਖਤਰਾ ਤਾਂ ਇੱਥੇ ਵੀ ਆ।
ਹੂੰ। ਖਤਰਾ ਤਾਂ ਬਹੁਤ ਆ।
ਹਾਂ, ਆਈਆਂ ਕਦੇ
ਚਲੋ ਇਹਦੇ ਬਾਰੇ ਕੀ ਗੱਲ ਕਰਨੀ ਆਈ ਜਾਂਦੀਆਂ।
ਨਹੀਂ? ਆਉਂਦੀ ਤਾਂ ਹੋਣਗੀਆਂ, ਪਰ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਫੋਨ ਕਰਦੇ ਆ ਨਾ, ਮੈਂ ਉਹਨਾਂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਗਾ ਵੀ ਤੁਸੀਂ ਨਾ ਸਾਰਾ ਮੈਟਰ ਦੇਖਿਆ ਕਰੋ।
ਇੱਕ ਪੱਤਰਕਾਰ ਨੂੰ ਧਮਕੀਆਂ ਤਾਂ ਆਉਂਦੀਆਂ ਹੀ ਆ ਜੀ। ਹਾਂ।
ਜੇ ਤਾਂ ਗੱਲ ਸੱਚਾਈ ਦੀ ਹੁੰਦੀ ਹੈ, ਚਾਹੇ ਅੱਗੇ ਕੋਈ ਖੱਬੀ ਖਾਨ ਆ, ਉਹਦਾ ਸਾਥ ਨਾ ਦਿਓ।
ਹੂੰ।
ਸਾਫ਼ ਕਹਿ ਦਿਓ, ਪਹਿਲਾਂ ਗੱਲ ਸੁਣੋ।
ਸੱਚਾਈ ਨੂੰ ਨਾ ਮਾਰੋ। ਸਾਡੇ ਭਗਤ ਸਿੰਘ ਵਰਗੇ ਕਿੰਨੇ ਨੌਜਵਾਨ ਆਏ ਆ, ਮਰ ਗਏ ਆ, ਆਪਣੇ ਲਈ ਮਰ ਕੇ ਗਏ ਆ। ਤਾਂ ਉਹ ਵੀ ਸੱਚਾਈ ਨੂੰ ਖੜਾ ਕਰਕੇ ਗਏ ਸੀ। ਤਾਂ ਤੁਸੀਂ ਵੀ ਜਿੱਥੇ ਤੁਹਾਨੂੰ ਸੱਚਾਈ ਦਿਖਦੀ ਹੈ, ਛੋਟੀ ਹੋਵੇ ਵੱਡੀ ਹੋਵੇ।
ਸਮਾਜ ਨੂੰ ਸਹੀ ਰਾਹੇ ਪਾਉਣਾ ਸਾਡਾ ਫਰਜ਼ ਹੈ ਸਮਾਜ ਨੂੰ।
ਹਾਂ ਹਾਂ, ਜੇ ਕੋਈ ਗਲਤ ਆ,
ਉਹਦੇ ਲਈ ਖਤਰੇ ਲੈਣੇ ਜਾਂ ਉਹਦੇ ਲਈ ਧਮਕੀਆਂ ਆਉਣੀਆਂ ਕੋਈ ਵੱਡੀ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ।
ਜੇ ਕੋਈ ਗਲਤ ਆ, ਕੋਈ ਕਰਕੇ ਘਰੇ ਬੈਠਾ, ਤੁਹਾਨੂੰ ਪਤਾ ਲੱਗ ਗਿਆ, ਚਾਹੇ ਉਹਨੂੰ ਪੁਲਿਸ ਪ੍ਰੋਟੈਕਸ਼ਨ ਮਿਲੀ ਹੋਈ ਆ, ਚਾਹੇ ਸਰਕਾਰ ਗਵਰਨਮੈਂਟ ਮਿਲੀ ਹੋਈ ਆ, ਠੋਕੋ ਸਾਲੇ ਨੂੰ ਅੰਦਰ ਵੜ ਕੇ।
ਹੂੰ
ਫਿਰ ਤਾਂ ਜੇ ਪੱਕਾ ਹੀ ਆ, ਫਿਰ ਸਾਡੇ ਅਸੀਂ ਤੁਹਾਡੇ ਨਾਲ ਆ।
ਹੂੰ ਹੂੰ
ਪਰ ਜੇ ਗਲਤ ਨੂੰ ਠੋਕੋਗੇ, ਫਿਰ ਗਲਤ ਗੱਲ ਆ। ਅਸੀਂ ਤੁਹਾਡੇ ਨਾਲ ਹੋ ਸਕਦੇ ਹਾਂ, ਚੱਕਰ ਆ, ਤੁਸੀਂ ਸਹੀ ਰਸਤਾ ਫੜੋ।
ਬਿਲਕੁਲ। ਐਕਸਪ੍ਰੈਸ਼ਨ ਤੋਂ ਜਦੋਂ ਸ਼ੂਟ ਚੱਲ ਰਿਹਾ ਹੁੰਦਾ ਫਿਰ ਗੁੱਸੇ ਵਾਲਾ ਐਕਸਪ੍ਰੈਸ਼ਨ ਆ ਜਾਂਦਾ ਆਮ ਹੀ।
ਹਾਂ ਭਾਜੀ, ਹੋ ਜਾਂਦਾ ਆ, ਨੋਰਮਲ ਆ ਜਾਂਦਾ ਗਾ। ਮੇਰੇ ਲਈ ਤਾਂ ਈਜ਼ੀ ਬਹੁਤ ਹੈ ਇਸ ਟਾਈਮ। ਬਾਕੀ ਮੈਂ ਹੁਣ ਹੋਰ ਬਹੁਤ ਕੁਝ ਕਰਨ ਲੱਗ ਗਿਆ। ਮੈਂ ਕਮੇਡੀ 'ਚ ਵੀ ਆਪਣੇ ਆਪ ਨੂੰ ਬਿਹਤਰ ਕਰ ਰਿਹਾ।
ਹੂੰ। ਤੁਹਾਡੀ ਇੱਕ ਪਛਾਣ ਬਣ ਜਾਂਦੀ ਨਾ ਵੀ ਇਹ ਬੰਦੇ ਨੂੰ ਗੁੱਸਾ ਹੀ ਆਉਣਾ, ਉਹੋ ਜਿਹੇ ਰੋਲ ਹੀ ਦੇਣੇ ਆ। ਤੁਹਾਨੂੰ ਕਮੇਡੀ ਕਰਾ ਸਕਦੇ ਆ ਤੁਹਾਡੇ ਤੋਂ?
ਬਿਲਕੁਲ ਕਰਾ ਸਕਦੇ ਆ, ਮੈਂ ਵੱਟ ਕੱਢ ਦੂੰ।
ਹਸਾ ਸਕਦੇ ਹੋ ਤੁਸੀਂ?
ਮੈਂ ਪਾਈ ਹੋਈ ਹੈ ਵੀਡੀਓ, ਤੁਸੀਂ ਦੇਖਿਓ, ਆਪੇ ਹੱਸੋਗੇ।
ਹਾਂ ਹਾਂ।
ਹਾਂ, ਤੁਸੀਂ ਦੇਖ ਲਿਓ, 7-8 ਵੀਡੀਓ ਸਕਰੋਲ ਕਰਕੇ ਦੇਖ ਲਿਓ, ਪਤਾ ਚੱਲ ਜੂਗਾ ਕਿ ਮੈਂ ਕਿੱਦਾਂ ਦੀ।
ਹੂੰ।
ਮੈਂ 4-5 ਮੋਸ਼ਨ 'ਚ ਕੀਤੀ ਹੋਈ ਆ, ਅਮਲੀ ਕਰੈਕਟਰ ਆ ਮੇਰਾ, ਵਧੀਆ ਗਿਆ।
ਹਾਂ।
ਮੈਨੂੰ ਖੁਦ ਨੂੰ ਹਾਸਾ ਆਉਂਦਾ ਦੇਖ ਕੇ।
ਮਤਲਬ ਤੁਸੀਂ ਅੱਛਾ।
ਨਹੀਂ, ਅਗਲੇ ਨੂੰ ਆਉਂਦਾ ਨਹੀਂ ਹੈਗਾ, ਮੈਨੂੰ ਖੁਦ ਨੂੰ ਆਉਂਦਾ ਯਾਰ, ਮੇਰੇ ਨਾਲ ਵਧੀਆ ਕਰ ਗਿਆ।
ਹੂੰ।
ਆਡੀਸ਼ਨ ਭੇਜਣਾ ਸੀ ਕਿੱਥੇ, ਮੈਂ ਭੇਜ।
ਕਿਹੜਾ ਜ਼ੋਨਰ ਪਸੰਦ ਆ ਤੁਹਾਨੂੰ?
ਮੈਨੂੰ ਭਾਈ ਜੋਨਰ ਸਾਰੇ ਹੀ ਆ, ਟ੍ਰੀਟਮੈਂਟ ਹੋਵੇ, ਵਰਕਸ਼ਾਪ ਵਧੀਆ ਹੋਵੇ।
ਹੂੰ।
ਕੰਮ ਕਿ ਪਹਿਲਾਂ ਬੰਦੇ ਨੂੰ, ਆਰਟਿਸਟ ਨੂੰ ਸਾਰਾ ਦੱਸਣਾ ਚਾਹੀਦਾ ਨਾ, ਇੱਕ ਹੁੰਦੇ ਨਾ ਪ੍ਰੈਕਟਿਸ ਵਗੈਰਾ।
ਜੋ ਤੁਸੀਂ ਆਮ ਜਾਂਦੇ ਹੋ ਬਾਹਰ ਬਾਜ਼ਾਰਾਂ 'ਚ ਘੁੰਮਦੇ ਕਿਤੇ ਹੋ, ਲੋਕ ਪਛਾਣਦੇ ਆ ਤੁਹਾਨੂੰ?
ਪਛਾਣਦੇ ਆ ਭਾਜੀ।
ਨਾਮ ਨਹੀਂ ਜਾਣਦੇ ਹੁੰਦੇ ਨਾ, ਪਰ ਤੁਹਾਨੂੰ ਦੇਖਿਆ ਹੁੰਦਾ।
ਨਹੀਂ, ਪਛਾਣਦੇ ਆ
ਕਦੀ ਟੱਕਰਿਆ ਤੁਹਾਨੂੰ, ਕਿਤੇ ਦੇਖਿਆ, ਨਾਮ ਨਹੀਂ ਚੇਤੇ ਆ?
ਭਾਜੀ। ਮੈਨੂੰ ਤਾਂ ਭਾਈ ਸੱਚੀ ਸ਼ਰਮ ਆਉਂਦੀ ਆ ਆਪ ਨੂੰ, ਕੋਈ ਮੈਨੂੰ ਪਛਾਣ ਨਾ ਲਵੇ ਜਾਂ ਪਛਾਣ ਵੀ ਲਏ, ਉੱਦਾਂ ਹੀ ਇੱਕ ਸ਼ਰਮ ਨਹੀਂ ਹੁੰਦੀ ਉਹ ਵਾਲੀ ਨਹੀਂ ਕਿ ਮੈਂ ਕੋਈ ਐਕਟਰ ਆ ਜਾਂ ਕੁਛ ਆ, ਇੱਕ ਝਿਜਕ ਜਿਹੀ ਹੁੰਦੀ ਆ ਕਿ ਮੈਂ ਦਰਅਸਲ ਕਈ ਵਾਰ ਮੈਂ ਕੱਛੇ 'ਚ ਚਲੇ ਜਾਂਦਾ ਹੁੰਦਾ ਬਜਾਏ, ਮੈਨੂੰ ਕੋਈ ਲੋੜ ਨਹੀਂ ਹੈਗੀ, ਤੇ ਲੋਕ ਪਛਾਣਦੇ, ਅਗਲਾ ਮੈਂ ਕਿਹਾ ਐਂ ਨਾ ਕਹਦੇ ਆ ਕੱਛੇ 'ਚ ਤੁਰਿਆ ਫਿਰਦਾ, ਚੱਪਲਾਂ 'ਚ ਤੁਰਿਆ ਫਿਰਦਾ।
ਹਾਂ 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 ਹਾਂ। <laughs> ਤੁਹਾਡਾ ਕੰਮ ਇਹੋ ਜਿਹਾ, ਡਰ ਲੱਗਦਾ ਕਿ ਯਾਰ ਜਿਹੜਾ ਮੇਰੀ ਇਹ ਆਜ਼ਾਦੀ ਆ ਵੀ ਕੱਛੇ 'ਚ ਹੀ ਬਾਹਰ ਚੱਲ ਜਾਣਾ ਜਾਂ ਬੜੇ ਆਰਾਮ ਖੁੱਲੇ ਤੁਰੇ ਫਿਰਨਾ, ਜੇ ਜ਼ਿਆਦਾ ਮਸ਼ਹੂਰ ਹੋ ਗਏ ਉਹ ਆਜ਼ਾਦੀ ਕਿਤੇ ਨਾ ਕਿਤੇ ਖਰਾਬ ਹੋ ਜਾਣੀ।
ਮੇਰਾ ਮੈਂ ਜਾਂਦਾ ਨਹੀਂ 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 ਨਹੀਂ, ਉਹ ਉੱਦਾਂ ਹੀ ਰਹੂਗੀ। ਇਹ ਲੋਕਾਂ ਨੇ ਮੇਰੇ ਟੈਲੈਂਟ ਨੂੰ ਸਪੋਰਟ ਕਰਨਾ, ਮੇਰੇ ਜਿਸਮ ਨੂੰ ਜਾਂ ਕੁਛ ਵੀ, ਮੈਂ ਇੱਕ ਨੋਰਮਲ ਤਰੀਕੇ ਨਾਲ ਰਹਿ ਰਿਹਾ ਘਰੇ, ਉਹਨੂੰ ਨਹੀਂ, ਉਹ ਚੀਜ਼ ਕੋਈ ਗਲਤ ਵੀ ਨਹੀਂ ਹੈਗੀ, ਹੈ ਨਾ।
ਹਾਂ ਹਾਂ।
ਮੈਂ ਆਪਦਾ ਬਾਜ਼ਾਰ 'ਚ ਆਪਣੇ ਉੱਪਰ ਟੀ ਸ਼ਰਟ ਗੰਦੀ ਜਿਹੀ ਪਾਈ ਹੋਈ ਆ, ਚੱਪਲਾਂ ਪਾਈਆਂ ਹੋਈਆਂ ਨੇ ਰੀਟਾ ਦੀਆਂ।
ਹੂੰ
ਮੈਂ ਤਾਂ ਰੀਟਾ ਦੀ ਚੱਪਲਾਂ 'ਚ ਵੀ ਚਲਿਆ ਜਾਂਦਾ, 20 ਰੁਪਏ ਦੀ ਚੱਪਲ ਆਉਂਦੀ ਆ।
ਹੂੰ
ਆਪਣਾ ਸਿੱਧਾ ਹੀ ਆ, ਇੰਜੋਏ ਕਰੋ, ਕਿਸੇ ਦਾ ਦਿਲ ਨਾ ਦੁਖਾਓ, ਜ਼ਿਆਦਾ ਸ਼ੋਸ਼ੇਬਾਜ਼ੀ ਨਾ ਕਰੋ, ਇੰਟਰਵਿਊ ਨਾ ਕਰੋ ਕਿ ਹਾਂ ਜੀ ਐਦਾਂ ਸਹੀ ਆ, ਘੱਟ ਕੱਪੜੇ।
ਹੂੰ ਹੂੰ। ਆਹੋ, ਵੀ ਇੰਟਰਵਿਊ 'ਚ ਬੰਦਾ ਝੂਠ ਬੋਲੀ ਚੱਲੇ ਹੈ ਨਾ, ਰੀਅਲ ਲਾਈਫ ਦੇ ਵਿੱਚ ਬਹੁਤ ਹੋਰ ਹੋ।
ਨਹੀਂ, ਸੱਚ ਕੁੜੀਆਂ ਸੱਚ ਵੀ ਬੋਲਦੀਆਂ ਆ।
ਹਾਂ
ਪਿੱਛੇ ਜੇ ਇੱਕ ਕੁੜੀ ਬੋਲੀ, ਉਹ ਨਹੀਂ ਬੋਲੀ ਸੀ, ਕਹਿੰਦੀ ਸੂਟ ਵਾਲੇ ਕੱਪੜਿਆਂ 'ਚ ਘੱਟ ਵੀ ਆਉਂਦੇ ਆ, ਛੋਟੇ ਕੱਪੜਿਆਂ 'ਚ ਵੱਧ ਆਉਂਦੇ ਆ।
ਹਾਂ।
ਅਗਲੀ ਸੱਚ ਬੋਲ ਗਈ ਆ।
ਤੇ ਗੱਲ ਸੱਚੀ ਹੈ ਇਹ?
ਸੱਚੀ ਆ, ਤਾਈਓ ਕਹਿ ਗਈ ਆ। ਅਗਲੀ ਕਹਿੰਦੇ ਕੱਪੜੇ ਲਾਹੋ, ਹੋਰ ਵੀ ਪਾਓ, ਅਗਲੀ ਸਿੱਧਾ ਕਹਿ ਗਈ ਆ ਤੇ ਅਗਲੀ ਪਾਉਂਦੀ ਵੀ ਆ।
ਸਿਰ ਤੇ ਚੁੰਨੀ ਨਹੀਂ ਰੱਖ ਸਕਦੇ, ਇੰਟਰਵਿਊ 'ਚ ਤਾਂ ਕੀ ਰੱਖਣੀ ਆ ਯਾਰ। ਆਪਾਂ ਇੱਕ ਤੁਸੀਂ ਮਰਦ ਹੋ, ਠੀਕ ਹੈ, ਮੇਰੀ ਜਗ੍ਹਾ ਕੋਈ ਕੁੜੀ ਬੈਠੀ ਆ, ਇੰਨਾ ਕੁ ਸ਼ਰਮ ਦਾ ਤਾਂ ਹੋਣਾ ਚਾਹੀਦਾ ਨਾ ਕਿ ਆਪਾਂ ਕਿਸੇ ਗੈਰ ਮਰਦ ਨਾਲ ਚੱਲੇ ਇੰਟਰਵਿਊ ਕਰਨ, ਤੁਸੀਂ ਛੋਟੇ ਕੱਪੜੇ ਪਾ ਕੇ ਝੱਟਾਂ ਖਿਲਾਰ ਕੇ, ਨਹੀਂ ਯਾਰ, ਜਿੰਨੀਆਂ
ਹਾਂ, ਬਿਲਕੁਲ। ਜਿਵੇਂ ਤੁਸੀਂ ਕਹਿੰਦੇ ਹੋ ਕਿ ਇਹ ਨੱਤੀਆਂ ਤੁਸੀਂ ਪਾਈਆਂ ਜਾਂ ਤੁਹਾਡਾ ਪ੍ਰੋਫੈਸ਼ਨ ਆ, ਤੁਹਾਡਾ ਰੋਲ ਆ, ਉਸੇ ਤਰੀਕੇ ਕੁੜੀਆਂ ਕਹਿ ਦਿੰਦੀਆਂ ਕਿ ਸਾਡਾ ਪ੍ਰੋਫੈਸ਼ਨ ਆ।
ਪ੍ਰੋਫੈਸ਼ਨ ਮੈਂ ਕੱਢ ਦੇਣਾ ਜੇ ਕਹੋ ਤਾਂ। ਉਹ ਹਰ ਟਾਈਮ ਨਹੀਂ ਰਹਿੰਦਾ ਨਾ, ਉਹ ਐ ਨਹੀਂ ਹੁੰਦਾ ਗਾ ਵੀ ਜੇ ਤੁਸੀਂ ਗੁਰੂ ਘਰ ਜਾਣਾ ਉਹਦੇ ਸਿਰ ਤੇ ਚੁੰਨੀ ਢੱਕਣੀ ਆ, ਹੈਨਾ। ਗੁਰੂ ਘਰ ਤਾਂ ਹਰ ਪਾਸੇ ਆ, ਗੁਰੂ ਤਾਂ ਹਰ ਪਾਸੇ ਆ, ਨੀਲੇ ਛੱਤ ਤੇ ਇੱਕੋ ਹੀ ਆ ਨਾ, ਗੁਰੂ ਗੁਰਦੁਆਰੇ ਵਿੱਚ ਨਹੀਂ ਹੈਗਾ, ਮਸਜਿਦ ਵਿੱਚ ਨਹੀਂ ਹੈਗਾ।
ਆਉਣ ਵਾਲੇ ਸਮੇਂ 'ਚ ਕੀ ਪ੍ਰੋਜੈਕਟ ਆ ਰਹੇ ਨੇ ਤੁਹਾਡੇ?
ਆਉਣ ਵਾਲੇ ਸਮੇਂ 'ਚ ਭਾਜੀ ਇੱਕ ਤਾਂ ਮੇਰਾ ਰੀਸੈਂਟਲੀ 22 ਤਰੀਕ ਨੂੰ ਆ ਰਿਹਾ, ਵਧੀਆ ਪ੍ਰੋਜੈਕਟ ਆ, ਵੀਡੀਓ ਸੌਂਗ ਆ, ਵੀਡੀਓ ਸੌਂਗ ਆ।
ਓਕੇ, ਗਾਣਾ ਜਾਂ ਮੂਵੀ? ਓਕੇ,
ਬਾਕੀ ਇੱਕ ਹਰਿਆਣੇ ਦੀ ਮੂਵੀ ਆ ਰਹੀ ਅੰਗਦ,
ਉਹਦੇ 'ਚ ਤੁਹਾਡਾ ਰੋਲ ਵਿਲਨ ਦਾ?
ਬਸ ਵਿਲਨ ਦਾ ਹੈਗਾ ਮੇਰਾ, ਭਲਵਾਨ ਦਾ ਕਰੈਕਟਰ ਆ।
ਹੂੰ
ਬਾਕੀ ਹੁਣ ਬੰਬੇ ਜਾਣ ਦੀ ਤਿਆਰੀ ਆ,
ਹੂੰ ਚਲੋ, ਆਲ ਦਾ ਵੈਰੀ ਬੈਸਟ ਬੰਬੇ 'ਚ।
ਬਸ ਉੱਥੇ ਹੀ ਜਾ ਕੇ ਰੱਬ ਨੇ ਕਰਨਾ ਜੋ ਕਰਨਾ ਆਪਣਾ, ਤੇ ਆਪਾਂ ਕੋਸ਼ਿਸ਼ ਕਰਨੀ ਆ।
ਹਾਂ ਹਾਂ, ਗੱਲ ਠੀਕ ਆ ਵੀ ਤੁਹਾਡੇ ਘਰ ਦੇ ਤੁਹਾਡੀ ਫਿਲਮ ਦੇਖਣ ਨਹੀਂ ਜਾਂਦੇ ਵੀ ਜਿੱਦਣ ਤੂੰ ਹੀਰੋ ਬਣੇਗਾ ਉਦੋਂ ਦੇਖਣਾ, ਵਿਲਨ ਨਹੀਂ ਦੇਖਣਾ ਹੈ।
ਜੇ ਉੱਥੋਂ ਵੀ ਫੇਲ ਹੋ ਗਏ ਫਿਰ ਹੋਰ ਅੱਗੇ। ਵਿਲਨ ਕਹਿੰਦਾ ਮੇਨ ਤੇ ਆ ਜਾ ਤੂੰ, ਜਿੱਦਾਂ ਮਰਜ਼ੀ।
ਹਾਂ,
ਐ ਤਾਂ ਮੇਰਾ ਭਰਾ ਉਹਨੇ ਦੇਖਣ ਚਲੇ ਜਾਂਦੇ ਆ, ਪਰ ਪਿਓ ਨੂੰ ਮੈਂ ਪਹਿਲਾਂ ਲੈ ਕੇ ਗਿਆ ਸੀ ਜਦੋਂ ਮੇਰੇ ਇੱਕ ਕਰਾਊਡ 'ਚ ਸੀਨ ਸੀ ਅੰਬਰਸਰੀਆ ਮੂਵੀ 'ਚ ਦਲਜੀਤ ਦੇ ਨਾਲ, ਉਹ ਬੜਾ ਕੋਲ ਦੀ ਲੰਘਿਆ ਸੀ।
ਅੱਛਾ ਅੱਛਾ, ਹਾਂ ਹਾਂ,
ਉਹ ਸਟਾਰਟਿੰਗ 'ਚ ਹੁੰਦੀ ਹੈ ਖੁਸ਼ੀ ਇੱਕ ਬੰਦੇ 'ਚ, ਉਹ ਖੁਸ਼ੀ ਅੱਜ ਤੱਕ ਨਹੀਂ ਮਿਲੀ,
ਕਿ ਆਪਣੇ ਆਪ ਨੂੰ ਜਦੋਂ ਵੱਡੇ ਪਰਦੇ ਤੇ ਬੰਦਾ ਦੇਖਦਾ ਖੁਸ਼ੀ ਹੁੰਦੀ।
ਉਹ ਖੁਸ਼ੀ ਅੱਜ ਤੱਕ ਨਹੀਂ ਮਿਲੀ ਹੈਗੀ। ਤੇ ਉਦੋਂ ਦੇਖਣ ਗਏ ਸੀ, ਫਿਰ ਡੈਡੀ ਨੇ ਆ ਕੇ ਕਹਿਤਾ, ਕਹਿੰਦਾ ਯਾਰ ਮੈਂ ਤੈਨੂੰ ਕਹਿਣਾ ਚਾਹੁੰਦਾ ਕਿ ਮੈਂ ਤਾਂ ਜਦੋਂ ਤੂੰ ਮੇਨ ਤੇ ਆਏਗਾ ਮੈਂ ਉਦੋਂ ਹੀ ਆਊਂਗਾ।
ਹਾਂ ਹਾਂ, ਹੁਣ ਨਹੀਂ ਫਿਲਮ ਦੇਖਣੀ ਤੇਰੀ।
ਕਹਿੰਦਾ ਐਦਾਂ ਨਹੀਂ, ਕਹਿੰਦਾ ਮਜ਼ਾ ਨਹੀਂ ਆਉਣਾ ਇੱਦਾਂ। ਕਹਿੰਦਾ ਜੇ ਕਰ ਰਿਹਾ ਕੰਮ ਕਰ, ਕੋਈ ਗੱਲ ਨਹੀਂ ਤੇਰੇ ਨਾਲ
ਡੈਡੀ ਦਾ ਸੁਪਨਾ ਕਦੋਂ ਤੱਕ ਪੂਰਾ ਕਰ ਦੋਗੇ?
ਮੈਂ ਜਦੋਂ ਤੱਕ ਸਾਹ ਹੈਗੇ ਆ ਕਰ ਹੀ ਦੇਵਾਂਗੇ, ਸਾਹ ਹੈਗੇ ਆ। ਐ ਥੋੜ੍ਹੀ ਇੱਕ ਉਮਰ ਥੋੜ੍ਹੀ ਹੁੰਦੀ ਆ ਤੁਸੀਂ ਹਿੱਟ ਹੋਣ ਦੀ।
ਜੱਦੋ ਜਹਿਦ ਚੱਲਦੀ ਰਹਿੰਦੀ।
ਹਾਂ, ਇਹ ਤਾਂ 5 ਸਾਲ ਦੀ ਵੀ ਹੈ, 10 ਸਾਲ ਦੀ, 15 ਸਾਲ ਦੀ, ਕਈ ਬੁਢਾਪੇ 'ਚ ਆ ਕੇ, ਜਿੱਦਾਂ ਉਹ KFC chicken ਵਾਲਾ ਕਿੰਨੀ ਉਮਰ 'ਚ ਆ ਕੇ ਆਇਆ।
ਹਾਂ ਦੇਖੋ, ਉਹ ਬੰਦੇ ਤੋਂ ਲੋਕੀ ਬਹੁਤ ਮੋਟੀਵੇਸ਼ਨ ਲੈਂਦੇ।
ਸਕਸੈਸ ਦੀ ਕੋਈ ਉਮਰ ਨਹੀਂ ਹੁੰਦੀ।
ਬਿਲਕੁਲ।
ਸਕਸੈਸ, ਚੰਗੀ ਸਕਸੈਸ ਥੋੜ੍ਹੀ ਲੇਟ ਮਿਲ ਸਕਦੀ ਆ, ਪਰ ਵਧੀਆ ਮਿਲਦੀ ਆ, ਸਕੂਨ ਦਾ ਐਕਸਪੀਰੀਅੰਸ ਹੁੰਦਾ ਤੁਹਾਡੇ ਕੋਲੇ। ਪਰ ਜੇ ਤੁਸੀਂ ਆ ਨੀਵਾਂ ਉੱਚਾ ਕਰਕੇ, ਛੋਟੇ ਕੱਪੜੇ ਉੱਪਰ ਨੀਚੇ ਕਰਕੇ ਪਾਓਗੇ, ਸਕਸੈਸ ਭਾਲੋਗੇ, ਉਹ ਤੁਹਾਨੂੰ ਬਹੁਤ ਅੱਗੇ ਜਾ ਕੇ ਨੁਕਸਾਨ ਦੇਣ ਵਾਲੀ ਹੈ ਤੁਹਾਡੇ, ਭਾਵੇਂ ਬੁਢਾਪੇ 'ਚ ਆਵੇ, ਤੁਹਾਡੀ ਜਵਾਨੀ 'ਚ ਆਵੇ।
ਹਾਂ ਹੂੰ
ਆਉਣ ਵਾਲਾ ਸਮਾਂ ਭਾਜੀ ਬਹੁਤ ਗੰਦਾ। ਅੱਜ ਤੋਂ 10 ਸਾਲ ਬਾਅਦ ਦਾ ਕਹਿ ਲੈਂਦੇ ਹਾਂ, ਆਪਣੀ ਕੁੜੀਆਂ ਨੂੰ ਵੀ ਨਹੀਂ ਰੋਕ ਸਕਾਂਗੇ ਅਸੀਂ।
ਬਹੁਤ ਲੋਕ ਬਹੁਤ ਲੋਕ ਇਹਦੇ ਬਾਰੇ ਚਿੰਤਤ ਆ ਵੀ ਅੱਜ ਕੱਲ੍ਹ ਜੋ ਹੋ ਰਿਹਾ, ਆਉਣ ਵਾਲਾ ਸਮਾਂ ਕਿਹੋ ਜਿਹਾ ਹੋਊਗਾ।
ਭਾਜੀ ਚੰਡੀਗੜ੍ਹ ਬਦਨਾਮ ਸ਼ਹਿਰ ਬਣ ਗਿਆ, ਪਰ ਬਦਨਾਮ ਨਹੀਂ ਹੈਗਾ, ਸਾਡੇ ਬਾਹਰੋਂ ਲੋਕ ਆਉਂਦੇ ਆ, ਹੱਲਾਸ਼ੇਰੀ ਕਰਦੇ, ਜਿਨ੍ਹਾਂ ਨੇ ਕਦੇ ਕੁਝ ਦੇਖਿਆ ਨਹੀਂ ਹੁੰਦਾ।
ਹੂੰ।